ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੱਚੋ, ਮੁੰਡਾ ਪੇਪਰ ਦੇ ਕੇ ਆਇਆ ਆਰਮੀ ਦਾ। ਆਰਮੀ ਵਿੱਚ ਕਰੰਟ ਅਫੇਅਰ ਵੀ ਪੁੱਛੀ ਜਾ ਰਹੀ ਹੈ। ਦੇਖੋ, ਬੜੇ ਹੀ ਧਿਆਨ ਵਾਲੀ ਗੱਲ, ਸੋਚਣ ਵਾਲੀ ਗੱਲ ਆ ਕਿ ਆਰਮੀ ਵਿੱਚ ਵੀ ਕਰੰਟ ਅਫੇਅਰ ਆਉਣ ਲੱਗ ਗਈ। ਹਾਂਜੀ ਬੱਚੇ, ਕਰੰਟ ਅਫੇਅਰ ਆਪਾਂ ਕੀਤੀ ਸੀ, ਕਿਵੇਂ ਕੁਐਸਚਨ ਆਏ ਆ, ਮਿਲਿਆ ਕੁਝ?
ਹਾਂਜੀ ਸਰ, ਬਹੁਤ ਕੁਐਸਚਨ ਮਿਲੇ ਸੀ।
ਅੱਛਾ।
ਹਾਂਜੀ।
ਕਿਹੜੇ ਕੁਐਸਚਨ ਕੁਝ ਯਾਦ ਹੈ ਕੁਐਸਚਨ?
ਹਾਂਜੀ ਸਰ, ਦੋ ਤਿੰਨ ਯਾਦ ਹੈ, ਬਾਕੀ ਭੁੱਲ ਗਏ, ਬਾਕੀ ਦੱਸ ਦੇਣਾ ਮੈਂ।
ਠੀਕ ਹੈ।
ਇੱਕ ਤਾਂ ਪੁੱਛਿਆ ਹੋਇਆ ਸੀ ਦੂਜਾ ਮੱਧ ਪ੍ਰਦੇਸ਼ ਦਾ ਐਮਪੀ, ਉਹ ਦੂਸਰਾ ਸੀਐਮ ਪੁੱਛਿਆ ਹੋਇਆ ਸੀ, ਤੇ ਇੱਕ ਪੁੱਛਿਆ ਹੋਇਆ ਸੀ ਦੂਸਰਾ ਅਟਲ ਸੇਤੂ ਪੁਲ ਦਾ ਕਿੰਨਾ ਕਿਲੋਮੀਟਰ ਹੈ।
ਦੱਸ ਦਿਓ ਕਿਹੜੇ ਕਿਹੜੇ ਆਏ। ਅੱਛਾ, ਠੀਕ ਹੈ। ਡਿਸਟੈਂਸ, ਅੱਛਾ, ਡਿਸਟੈਂਸ ਪੁੱਛ ਲਿਆ।
ਹਾਂਜੀ।
ਠੀਕ ਹੈ, ਠੀਕ ਹੈ। ਆਪਾਂ ਅਟਲ ਸੇਤੂ ਪੁਲ ਕੀਤੀ ਸੀ ਕਿ ਕਿੱਥੋਂ ਲੈ ਕੇ ਕਿੱਥੋਂ ਹੁਣ ਚੱਲੀ ਸੀ, ਉਹਦਾ ਡਿਸਟੈਂਸ ਪੁੱਛ ਲਿਆ।
ਹਾਂਜੀ। ਹਾਂਜੀ, ਸਾਰੇ ਦੱਸ ਹਾਂਜੀ ਹਾਂਜੀ, ਸਾਰੇ ਦੱਸੇ ਸੀ।
ਠੀਕ ਹੈ।
ਇੱਕ ਸ਼ੁਭਮਨ ਗਿੱਲ ਵਾਲੇ ਪੁੱਛਿਆ ਸੀ ਕਿਹੜੀ ਕਿਹੜੀ ਖੇਡ ਨਾਲ ਸੰਬੰਧਿਤ ਹੈ।
ਸ਼ੁਭਮਨ ਗਿੱਲ ਕਿਹੜੀ? ਠੀਕ ਹੈ, ਠੀਕ ਹੈ। ਤੇ ਮੈਥ ਦਾ ਵੀ?
ਬਾਕੀ ਮੈਥ ਦੇ ਵੀ ਬਹੁਤ ਆਏ ਸੀ। ਹਾਂਜੀ, ਬਹੁਤ ਆਏ ਸੀ ਸਰ। ਇੱਕ ਰਿਲੇਟਡ ਆਇਆ ਸੀ, ਇੱਕ ਰੇਸ਼ੋ ਵਾਲਾ ਆਇਆ ਸੀ ਦੋ ਤਿੰਨ, ਤੇ ਪਰਸੈਂਟੇਜ ਵਾਲਾ ਆ ਗਏ ਸੀ ਇੱਕ।
ਅੱਛਾ ਅੱਛਾ, ਫਿਰ ਤਾਂ ਮਜ਼ਾ ਆਇਆ ਹੋਣਾ ਪੇਪਰ ਕਰਦੇ ਕਰਦੇ।
ਹਾਂਜੀ ਸਰ, ਬਹੁਤ ਵਧੀਆ।
ਦੇਖੋ, ਜਿਹੜੇ ਬੱਚਿਆਂ ਨੇ, ਤੁਸੀਂ ਵੀ ਦੱਸ ਦਿਓ ਬੱਚਿਆਂ ਨੂੰ ਕਿ ਇੱਥੇ ਤਿਆਰੀ ਵਧੀਆ ਚੱਲ ਰਹੀ ਹੈ, ਮਾਹੌਲ ਬਣ ਰਿਹਾ ਕਿ ਨਹੀਂ ਬਣ ਰਿਹਾ?
ਹਾਂਜੀ ਸਰ, ਬਹੁਤ ਵਧੀਆ। ਕਲਾ ਹਾਂਜੀ ਹਾਂਜੀ, YouTube ਤੇ ਕਲਾਸ ਲਵਾਈ ਅੱਠ ਤੋਂ ਨੌਂ, ਫਿਰ ਉਸ ਤੋਂ ਬਾਅਦ ਦਸ ਪੰਦਰਾਂ ਮਿੰਟ ਰੈਸਟ ਕਰਕੇ ਉਸ ਤੋਂ ਬਾਅਦ ਫਿਰ ਸਾਢੇ ਨੌਂ ਤੋਂ ਸ਼ੁਰੂ ਹੋ ਜਾਈਦਾ।
YouTube ਤੇ ਵੀ ਕਲਾਸਾਂ ਲੱਗ ਰਹੀਆਂ ਨੇ। ਸਾਢੇ ਨੌਂ ਤੋਂ ਸਾਢੇ ਗਿਆਰਾਂ।
ਹਾਂਜੀ।
ਦੇਖੋ ਬੱਚੋ, ਜਿਨ੍ਹਾਂ ਨੇ ਤਿਆਰੀ ਵਧੀਆ ਗਾਈਡੈਂਸ ਦੇ ਅੰਦਰ, ਬੱਚਾ ਅਜੇ ਇੱਕ ਮਹੀਨਾ ਹੋਇਆ ਤਿਆਰੀ ਕਰਦੇ ਨੂੰ ਤੇ ਕਰੰਟ ਅਫੇਅਰ ਇਸੇ ਵਿੱਚੋਂ ਹੀ ਆ ਗਈ, ਕਰਵਾਏ ਵਿੱਚੋਂ ਹੀ ਕਰੰਟ ਅਫੇਅਰ ਆ ਗਈ। ਕਿੰਨੀ ਸੋਚਣ ਵਾਲੀ ਗੱਲ ਹੈ। ਤਾਂ ਮੈਥ, ਕਹਿੰਦੇ ਮੈਥ ਬਹੁਤ ਔਖਾ ਲੱਗਦਾ ਸੀ। ਇਹਨਾਂ ਨੂੰ ਪੁੱਛੋ, ਮੈਥ ਬਹੁਤ ਔਖਾ ਲੱਗਦਾ ਸੀ, ਮੈਥ ਕਿਵੇਂ ਲੱਗ ਰਿਹਾ ਹੁਣ?
ਸਰ, ਬਹੁਤ ਵਧੀਆ, ਬਹੁਤ ਸ਼ੋਰਟ ਤਰੀਕਾ ਨਾਲ ਕਰਾਉਂਦੇ, ਬਹੁਤ ਵਧੀਆ।
ਮਜ਼ਾ ਆ ਰਿਹਾ? ਸ਼ਾਰਟ ਤਰੀਕਿਆਂ ਨਾਲ ਪਹਿਲਾਂ ਕਰਾਂਗੇ ਬੇਸਿਕ, ਫਿਰ ਕਰਦੇ ਹਾਂ ਸ਼ਾਰਟ ਤਰੀਕੇ। ਜਿਨ੍ਹਾਂ ਬੱਚਿਆਂ ਨੇ ਵਧੀਆ ਗਾਈਡੈਂਸ ਦੇ ਅੰਦਰ ਤਿਆਰੀ ਕਰਨੀ ਹੈ ਤਾਂ ghubaya ਵਿਖੇ Guru career hub ਇੰਸਟੀਚਿਊਟ 'ਚ ਜੁਆਇਨ ਕਰਿਓ ਜ਼ਰੂਰ। ਤੇ ਨੰਬਰ ਤੁਹਾਡੀ ਸਕਰੀਨ ਤੇ ਚੱਲ ਰਿਹਾ, ਉਹਦੇ ਤੇ ਕੰਟੈਕਟ ਕਰ ਸਕਦੇ ਹੋ। ਜਿਨ੍ਹਾਂ ਨੇ ਰੇਲਵੇ ਪੁਲਿਸ ਕਾਂਸਟੇਬਲ, ਪਟਵਾਰੀ ਜਾਂ ਸਬ ਇੰਸਪੈਕਟਰ ਬਣਨਾ ਤਾਂ ਜ਼ਰੂਰ ਜੁਆਇਨ ਕਰਿਓ। ਸੋ ਆਪਣਾ ਨਵਾਂ ਬੈਚ ਚੱਲਦਾ ਪਿਆ, ਮੰਡੇ ਤੋਂ ਬੱਚੇ ਜਿਨ੍ਹਾਂ ਨੇ ਜੁਆਇਨ ਕਰਨਾ ਕਰ ਸਕਦੇ ਆ। ਸੋ thank you, ਸਤਿ ਸ਼੍ਰੀ ਅਕਾਲ।